ਆਪਾਂ ਕਦੇ ਸੋਚਿਆ ਵੀ ਆਪਣੇ ਸਿਰ ਕਰਜ਼ਾ ਕਿਉਂ ਚੜ੍ਹਿਆ? ਕਦੇ ਸੋਚਿਆ ਵੀ ਜਿਹੜੇ ਘਰ 'ਤੇ, ਜਿਹੜੀ ਜ਼ਮੀਨ 'ਤੇ ਆਪਾਂ ਕਰਜ਼ਾ ਲੈ ਰਹੇ ਹਾਂ, ਉਹਦੀ ਪਿਛਲੀ ਪੀੜ੍ਹੀ ਵੱਲ ਆਪਾਂ ਨਿਗਾਹ ਮਾਰ ਲਈਏ ਤੇ ਕਦੇ ਉਹ ਜ਼ਮੀਨ ਕਰਜ਼ੇ ਤੋਂ ਮੁਕਤ ਹੋਵੇਗੀ? ਕਦੇ ਸੋਚਿਆ ਵੀ ਇਹ ਖਰਚੇ ਕਿਵੇਂ ਵੱਧ ਗਏ? ਤੇ ਕਦੇ ਸੋਚਿਆ ਵੀ ਇਹ ਚੀਜ਼ਾਂ ਆਪਾਂ ਲਈਆਂ ਕਿਉਂ ਆ ਤੇ ਲਈਆਂ ਕਿਹਦੇ ਕਰਕੇ ਆ? ਚਲੋ ਆਪਾਂ ਗੱਲ ਕਰਦੇ ਹਾਂ ਉਸ ਕਰਜ਼ੇ ਬਾਰੇ ਤੇ ਕਰਜ਼ੇ ਲਾਹੁਣ ਬਾਰੇ ਤੇ ਕਰਜ਼ਾ ਚੜ੍ਹਦਾ ਕਿਉਂ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਮੇਰੇ YouTube channel 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਜਾਣਕਾਰੀ ਲੈ ਕੇ ਆਪਣੇ ਕੰਮ ਵਿੱਚ ਅੱਗੇ ਵੱਧ ਸਕੋ। ਹਾਂਜੀ, ਆਪਾਂ ਗੱਲ ਕਰਦੇ ਹਾਂ ਕਰਜ਼ਾ ਚੜ੍ਹਦਾ ਕਿਉਂ ਆ, ਚੜ੍ਹਦਾ ਕਿਹਦੇ ਕਰਕੇ ਆ ਤੇ ਆਪਾਂ ਕਰਜ਼ਾ ਲੈਂਦੇ ਕਿਉਂ ਆ। ਤੇ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਕਰਜ਼ਾ ਚੜ੍ਹਦਾ ਕਿਉਂ ਆ। ਜਦੋਂ ਆਪਾਂ ਕਿਸੇ ਰਿਸ਼ਤੇਦਾਰ ਘਰੇ ਜਾਂਦੇ ਹਾਂ, ਤਾਂ ਆਪਦੇ ਤੋਂ ਤਕੜੇ ਰਿਸ਼ਤੇਦਾਰ ਘਰੇ, ਜਾਂ ਫਿਰ ਆਪਾਂ ਆਂਢੀ ਗੁਆਂਢੀ ਕੋਈ ਤਕੜਾ ਵੇਖ ਲੈਂਦੇ ਹਾਂ, ਜਿਹਦੇ ਕੋਲੇ ਵੈਸੇ ਇੱਕ ਗੱਡੀ ਤਾਂ ਅੱਜ ਕੱਲ੍ਹ ਮਾਮੂਲੀ ਜਿਹੀ ਹਰੇਕ ਘਰੇ ਹੈਗੀ ਆ, ਉਹ ਭਾਵੇਂ ਕੋਈ ਨੋਰਮਲ ਆ ਤੇ ਭਾਵੇਂ ਕੋਈ ਤਕੜਾ ਵਾ। ਕਈ ਸਿਆਣੇ ਵੀਰ ਤਕੜੇ ਵੀ ਛੋਟੀ ਗੱਡੀ ਲੈ ਲੈਂਦੇ ਆ ਵੀ ਆਪਾਂ ਐਡੀ ਗੱਡੀ ਘਰੇ ਖੜ੍ਹੀ ਰਹਿਣੀ ਆ, ਜੇ ਆਪਾਂ 7-8 ਲੱਖ ਗੱਡੀ 'ਤੇ ਲਾ ਦਾਂਗੇ, ਸ਼ੋਅਰੂਮ 'ਚੋਂ ਕਢਾ ਲਾਂਗੇ, ਤੇ ਜਿੱਦਾਂ ਹੀ ਗੱਡੀ ਸ਼ੋਅਰੂਮ 'ਚੋਂ ਬਾਹਰ ਆਊਗੀ 8 ਲੱਖ ਦੀ, ਤੇ ਉਹ ਆ ਕੇ 6 ਲੱਖ ਦੀ ਰਹਿ ਜਾਣੀ ਹੈ, ਜਿੱਦਾਂ ਹੀ ਕੰਪਨੀ 'ਚੋਂ ਬਾਹਰ ਆ ਗਈ। ਤੇ ਉਹ ਹੌਲੀ ਹੌਲੀ ਘਟੀ ਜਾਣੀ ਆ। ਜੇ ਉਹੀ 2 ਲੱਖ ਦੀ ਗੱਡੀ ਲਈ ਹੋਵੇ ਤੇ 4 ਲੱਖ ਦਾ ਸੋਨਾ ਖਰੀਦਿਆ ਹੋਵੇ, ਤੇ 10-15 ਸਾਲਾਂ ਨੂੰ ਸੋਨਾ ਉਹੀ 4 ਲੱਖ ਦਾ, ਉਹੀ 4 ਲੱਖ ਦਾ ਸੋਨਾ 6, 6.5 ਲੱਖ ਦਾ ਹੋਣਾ। ਤੇ ਜੇ ਆਪਾਂ ਗੱਡੀ ਲਈ ਹੁੰਦੀ ਤਾਂ ਉਹ 2.5-3 ਲੱਖ ਦੀ ਰਹਿ ਜਾਣੀ ਸੀ। ਤੇ ਜੇ ਆਪਾਂ ਗੱਡੀ ਨਾ ਲੈਂਦੇ, 40-50 ਹਜ਼ਾਰ ਗੱਡੀ 'ਤੇ ਲਾ ਦਿੰਦੇ, ਤੇ ਉਹੀ 7, 7.5 ਲੱਖ ਦਾ ਸੋਨਾ ਖਰੀਦਿਆ ਹੁੰਦਾ ਤੇ ਉਹ 11-12 ਲੱਖ ਦਾ ਹੋ ਜਾਣਾ ਸੀ। ਤੇ ਆਪਾਂ ਹੁਣ ਮੋਟੀ ਫੇਰ ਆਪਾਂ ਉਸ ਟੌਪਿਕ 'ਤੇ ਗੱਲ ਕਰਦੇ ਹਾਂ ਵੀ ਕਰਜ਼ਾ ਚੜ੍ਹਦਾ ਕਿਉਂ ਆ। ਜਦੋਂ ਆਪਾਂ ਤਕੜੇ ਰਿਸ਼ਤੇਦਾਰ ਘਰੇ ਜਾਂਦੇ ਹਾਂ ਜਾਂ ਆਂਢੀ ਗੁਆਂਢੀ ਤਕੜਾ ਵੇਖ ਲੈਂਦੇ ਹਾਂ, ਤੇ ਆਪਾਂ ਮਾੜੇ ਵੱਲ ਨਿਗਾਹ ਨਹੀਂ ਮਾਰਦੇ ਵੀ ਉਹਦੇ ਕੋਲੇ ਸਾਈਕਲ ਆ, ਵੀ ਆਪਣੇ ਕੋਲੇ ਅਜੇ ਮੋਟਰਸਾਈਕਲ ਹੈਗਾ ਵਾ ਤੇ ਆਪਾਂ ਕਿਸੇ ਨਾਲੋਂ ਤਕੜੇ ਹੈਗੇ ਆ। ਆਪਾਂ ਵੇਖ ਲੈਂਦੇ ਹਾਂ ਬੰਦਾ ਤਕੜਾ ਤੇ ਆਪਾਂ ਉਹਦੀ ਕਮਾਈ ਨਹੀਂ ਵੇਖਦੇ ਤੇ ਆਪਦੀ ਕਮਾਈ ਨਹੀਂ ਵੇਖਦੇ। ਉਹਦੀ ਕਮਾਈ ਹੁੰਦੀ ਆ ਮੰਨ ਲਓ 50,000 ਰੁਪਈਆ ਤੇ ਆਪਣੀ ਹੈਗੀ ਆ 5,000, ਤੇ ਆਪਾਂ ਉਹਦੇ 'ਚ ਆਪਦਾ ਘਰ ਦਾ ਖਰਚਾ ਵੀ ਚਲਾਉਣਾ, ਫੀਸ ਵੀ ਤਾਰਨੀ ਆ, ਹੋਰ ਲੀੜਾ ਕੱਪੜਾ ਜੋ ਆਪਣਾ ਹੁੰਦਾ ਨਾ, ਬਿਜਲੀ ਦੇ ਖਰਚੇ, ਬਿੱਲ, ਪਾਣੀ ਦੇ ਬਿੱਲ ਜੋ ਹੁੰਦੇ, ਆਪਾਂ ਉਹ ਖਰਚਾ ਨਹੀਂ ਵੇਖਦੇ ਤੇ ਆਪਾਂ ਗੱਡੀ ਲੈ ਲੈਂਦੇ ਹਾਂ ਲੋਨ 'ਤੇ।
ਤੇ ਉਹੀ 10-15 ਹਜ਼ਾਰ ਆਪਣੀ ਕਮਾਈ ਹੁੰਦੀ ਆ ਤੇ ਆਪਾਂ ਕਿਹੜੀ ਕਿਹੜੀ ਕਿਸ਼ਤ ਕੱਢਾਂਗੇ ਤੇ ਬੱਚਿਆਂ ਦੀ ਫੀਸ, ਹੋਰ ਕੱਪੜੇ ਲੀੜੇ, ਵਰਦੀ, ਕਿਤਾਬਾਂ, ਪੈੱਨ, ਕਾਪੀਆਂ, ਜੋ ਵੀ ਆਪਣੇ ਖਰਚੇ ਹੁੰਦੇ ਆ, ਆਪਾਂ ਉਹ ਬੈਠ ਕੇ ਕੈਲਕੂਲੇਟ ਨਹੀਂ ਕਰਦੇ ਤੇ ਆਪਾਂ ਵੇਖ ਕੇ ਦੂਜਿਆਂ ਦੀ ਗੱਡੀ ਤੇ ਦੂਜਿਆਂ ਦੀ ਕੋਠੀ ਤੇ ਆਪਾਂ ਚੁਬਾਰੇ ਮਹਿਲ ਛੱਤ ਲੈਂਦੇ ਹਾਂ ਤੇ ਆਪਣੀ ਕਮਾਈ ਦੇ ਨਾਲ ਨਾਲ ਨਾ ਕਿਸ਼ਤ ਤਰਦੀ ਆ ਤੇ ਨਾ ਘਰ ਦੇ ਖਰਚੇ ਚੱਲਦੇ ਆ। ਤੇ ਉੱਧਰੋਂ ਆਟੇ ਵਾਲੀ ਡੱਬੀ 'ਚ ਆਟਾ ਵੀ ਮੁੱਕ ਜਾਂਦਾ ਤੇ ਜਿਹਦੇ 'ਚ ਪੱਕੀ ਪਕਾਈ ਰੋਟੀ ਹੁੰਦੀ ਆ, ਉਹਦੇ ਜੇ ਛੇ ਪੱਕਦੀਆਂ ਤਾਂ ਦੋ ਰਹਿ ਜਾਂਦੀਆਂ। ਨਾਲੇ ਭੁੱਖੇ ਮਰਦੇ ਆ ਤੇ ਨਾਲੇ ਟੈਨਸ਼ਨਾਂ ਨਾਲ ਮਰਦੇ ਆ। ਫਿਰ ਇੱਕ ਆਪਾਂ ਅੱਧੀ ਨੀਂਦ ਵਾਲੀ ਗੋਲੀ ਲਈਦੀ ਆ, ਨੀਂਦ ਵਾਲੀ ਗੋਲੀ ਖਾ ਕੇ ਤੇ ਸੌਂ ਜਾਂਦੇ ਆ ਤੇ ਨਾਲੇ ਨੀਂਦ ਵਾਲੀ ਗੋਲੀ ਦਾ ਪੱਤੇ ਦਾ ਖਰਚਾ ਵੀ ਨਾਲ ਵੱਧ ਗਿਆ। ਤੇ ਇਹ ਕਰਜ਼ਾ ਕਦੇ ਸੋਚਿਆ ਵੀ ਜਿਹੜੀ ਚੀਜ਼ 'ਤੇ ਆਪਾਂ ਕਰਜ਼ਾ ਲਿਆ ਵਾ, ਜਿਹੜੇ ਘਰ 'ਤੇ ਆਪਾਂ ਕਰਜ਼ਾ ਲਿਆ ਵਾ ਤੇ ਜਿਹੜੇ ਘਰੇ ਹੁਣ ਕਰਜ਼ੇ ਦੀ ਟੈਨਸ਼ਨ ਆ, ਤੇ ਇਹ ਘਰ ਕਿਸੇ ਟਾਈਮ ਕੋਈ ਪੀੜ੍ਹੀ ਉਹ ਕਰਜ਼ੇ ਤੋਂ ਮੁਕਤ ਹੋਊਗੀ? ਪਹਿਲਾਂ ਇਹ ਨਿਗਾਹ ਮਾਰਿਆ ਕਰੋ ਵੀ ਸਾਡੀ ਪੀੜ੍ਹੀ ਇਹ ਜਿਹੜੇ ਘਰੇ ਮੈਂ ਰਹਿੰਦਾ ਵਾਂ, ਜਿਹੜੀ ਪੀੜ੍ਹੀ 'ਚ, ਜਿਹੜੇ ਪਰਿਵਾਰ 'ਚ ਮੈਂ ਰਹਿੰਦਾ, ਵੀ ਇਹ ਕਿਸੇ ਟਾਈਮ ਕਰਜ਼ਾ ਮੁਕਤ ਹੋਊਗੀ, ਵੀ ਮੈਂ ਉਹ ਸੋਚਾਂ ਉਹ ਬਜ਼ੁਰਗ ਕਿਵੇਂ ਰਹਿੰਦੇ ਸੀ, ਉਹ ਬਜ਼ੁਰਗ ਸਾਦਾ ਜੀਵਨ ਕਿਵੇਂ ਬਤੀਤ ਕਰਦੇ ਸੀ, ਕਿਵੇਂ ਰਲ ਮਿਲ ਰਹਿੰਦੇ ਸੀ। ਕਦੇ ਸੋਚਿਆ? ਕਦੇ ਕਿਸੇ ਸਿਆਣੇ ਬਜ਼ੁਰਗ ਕੋਲੇ ਬੈਠ ਕੇ ਕੋਈ ਗੱਲਬਾਤ ਕੀਤੀ, ਕੁਛ ਸਿੱਖਿਆ ਵੀ ਪੈਸਾ ਕਿੱਦਾਂ ਕਮਾਈਏ ਤੇ ਕਿੱਦਾਂ ਲਾਈਏ ਤੇ ਕਿੱਦਾਂ ਖਾਈਏ ਤੇ ਕਿੱਦਾਂ ਪਹਿਨੀਏ ਤੇ ਕਿੱਦਾਂ ਬੱਚਿਆਂ ਨੂੰ ਪੜ੍ਹਾਈਏ? ਕਦੇ ਸੋਚਿਆ ਹੈ ਤੁਸੀਂ? ਹੁਣ ਤੁਸੀਂ ਸੋਚੋ ਵੀ ਜਿਹੜੀ ਘਰੇ ਆਪਾਂ ਗੱਡੀ ਲਈ ਆ ਲੋਨ 'ਤੇ, ਜਿਹੜਾ ਆਪਾਂ ਘਰ ਪਾਇਆ ਵਾ, ਜਿਹੜੇ ਘਰ 'ਤੇ ਆਪਾਂ ਸੋਹਣੇ ਸੋਹਣੇ ਡਿਜ਼ਾਇਨ ਪਾਏ ਆ, ਵੀ ਇਹ ਆਪਾਂ ਨੂੰ ਸਕੂਨ ਦਿੰਦੇ ਆ, ਵੀ ਇਹ ਆਪਾਂ ਨੂੰ ਨੀਂਦ ਦਿੰਦੇ ਆ? ਕਰਜ਼ਾ ਚੱਕ ਕੇ ਜਦੋਂ ਖਾਣੀ ਨੀਂਦ ਵਾਲੀ ਗੋਲੀ ਆ ਤੇ ਉਹ ਘਰ 'ਤੇ ਡਿਜ਼ਾਇਨ ਕਾਹਤੋਂ ਪਾਏ, ਪੱਥਰ ਕਿਉਂ ਲਾਇਆ, ਸੋਹਣੇ ਸੋਹਣੇ ਗੇਟ ਕਿਉਂ ਲਾਏ? ਉਹ 5 ਸਾਲ ਰੁਕ ਕੇ ਲੱਗ ਜਾਣੇ ਸੀ, 10 ਸਾਲ ਰੁਕ ਕੇ ਲੱਗ ਜਾਣੇ, ਇਸ ਤੋਂ ਵੱਧ ਸਮਾਂ ਨਹੀਂ ਲੱਗਦਾ ਹੁੰਦਾ ਜੇ ਆਪਾਂ ਮਿਹਨਤ ਕਰਦੇ ਹਾਂ, ਆਪਣੀ ਕਮਾਈ ਚੰਗੀ ਆ। ਜਿਹੜੀ ਗੱਡੀ 'ਚ ਆਪਾਂ ਘੁੰਮਦੇ ਆ, ਉਹ 10-15 ਸਾਲ ਲੇਟ ਆ ਜਾਣੀ ਸੀ, ਆਪਾਂ ਛੋਟੀ ਗੱਡੀ ਨਾਲ ਸਾਰ ਲੈਂਦੇ, ਮੋਟਰਸਾਈਕਲ 'ਤੇ ਸਾਰ ਲੈਂਦੇ। ਇਸੇ ਕਰਕੇ ਕੋਈ ਵੀ ਆਪਾਂ ਚੀਜ਼ ਲੈਂਦੇ ਹਾਂ, ਆਪਾਂ ਆਪਦੇ ਲਈ ਕੋਈ ਚੀਜ਼ ਨਹੀਂ ਬੰਦਾ ਲੈਂਦਾ, ਜੇ ਲੈਂਦਾ ਤਾਂ ਉਹ ਸਕੂਨ ਵਾਲੀ ਚੀਜ਼ ਲੈਂਦਾ ਵੀ ਜਿਹਦੇ ਵਿੱਚ ਤੁਹਾਨੂੰ ਸਕੂਨ ਮਿਲੇ, ਜਿਹੜੀ ਟੈਨਸ਼ਨ ਮੁਕਤ ਚੀਜ਼ ਹੋਵੇ। ਜਦੋਂ ਆਪਾਂ ਕੋਈ ਗੱਡੀ ਲੈ ਲੈਂਦੇ ਹਾਂ ਅਤੇ ਆਪਾਂ ਉਹ ਗੱਡੀ ਜਾਂ ਰਿਸ਼ਤੇਦਾਰ ਕੋਲੇ ਜਾਂ ਕਿਸੇ ਕੋਲੇ ਵੀ ਵੇਖਦੇ ਹਾਂ ਵੀ ਆਪਾਂ ਇਹ ਗੱਡੀ ਲੈਣੀ ਆ, ਆਪਾਂ ਇਹਦੇ 'ਚ ਬੈਠ ਕੇ ਜਾਣਾ, ਅਤੇ 5-6 ਲੱਖ ਦੀ ਗੱਡੀ ਹੁੰਦੀ ਆ, 10-15 ਹਜ਼ਾਰ ਉਹਦੀ ਕਿਸ਼ਤ ਹੁੰਦੀ ਆ, ਅਤੇ ਆਪਾਂ ਕਮਾਉਂਦੇ ਮਹੀਨੇ ਦਾ 30-35 ਹਜ਼ਾਰ ਹੁੰਦੇ ਹਾਂ, ਅਤੇ ਆਪਾਂ ਇੰਨੇ 10-15 ਹਜ਼ਾਰ ਕਿਸ਼ਤ ਕੱਢ ਕੇ ਇਹਦੇ ਘਰ ਦਾ ਖਰਚਾ ਕਿੱਥੋਂ ਚਲਾਉਣਾ, ਇਹ ਤੁਸੀਂ ਆਪਾਂ ਕਦੇ ਸੋਚਿਆ ਹੀ ਨਹੀਂ।
ਇਹ ਤੁਸੀਂ ਸੋਚਣਾ ਕਦੋਂ ਆ ਵੀ ਜਦੋਂ ਇੱਕ ਮਹੀਨਾ ਪਹਿਲਾਂ ਚੜ੍ਹ ਗਿਆ, 2 ਮਹੀਨੇ ਤੁਸੀਂ ਲਗਾਤਾਰ ਆਪਦੇ ਘਰ ਦਾ ਖਰਚਾ ਵੇਖਣਾ ਵੀ ਮੇਰੇ ਘਰ ਦਾ ਖਰਚਾ ਕਿੰਨਾ ਵਾ। ਜੇ ਆਪਣੀ ਕਮਾਈ 30-35 ਹਜ਼ਾਰ ਆ ਤਾਂ ਜੇ ਘਰ ਦਾ ਖਰਚਾ ਹੀ ਆਪਣਾ 20 ਤੋਂ 25 ਹਜ਼ਾਰ ਹੋ ਗਿਆ ਤੇ ਪਿੱਛੇ ਕਿਸ਼ਤ ਕਿੱਥੋਂ ਕੱਢਣੀ ਆ ਗੱਡੀ ਦੀ, ਘਰ ਦੀ? ਜੇ ਘਰ 'ਤੇ ਲੋਨ ਆਪਾਂ ਕਰਾ ਲਿਆ, ਜੇ ਗੱਡੀ ਨਾ ਲਈ, ਘਰ ਹੀ ਆਪਾਂ ਆਲੀਸ਼ਾਨ ਬਣਾ ਲਿਆ ਰਿਸ਼ਤੇਦਾਰਾਂ ਨੂੰ ਵੇਖ ਕੇ ਵੀ ਸਾਡਾ ਘਰ ਸੋਹਣਾ ਲੱਗੇ ਜਦੋਂ ਆਉਣ, ਵੀ ਇਹ ਏਸੀ 'ਚ ਬੈਠਣ, ਤੇ ਰਿਸ਼ਤੇਦਾਰ ਨਾ ਆਉਣ। ਉਹ ਰਿਸ਼ਤੇਦਾਰਾਂ ਨਾਲ ਮੈਂ ਐ ਨਹੀਂ ਕਹਿੰਦਾ ਵੀ ਵਰਤਣਾ ਛੱਡ ਦਿਓ, ਜੇ ਕਿਸੇ ਨੇ ਨਹੀਂ ਰਹਿਣਾ ਉਹ ਤੁਹਾਡੇ ਘਰੇ ਨਾ ਰਵੇ। ਇੱਕ ਮੈਂ ਤੁਹਾਨੂੰ ਛੋਟੀ ਜਿਹੀ ਉਦਾਹਰਨ ਦਿੰਦਾ ਜੀ, ਜਦੋਂ ਆਪਣੇ ਘਰੇ ਕੋਈ ਰਿਸ਼ਤੇਦਾਰ ਆਉਂਦਾ ਤੇ ਰੋਟੀ ਨਾਲ ਕਈ ਗੁੜ ਮੰਗ ਲੈਂਦੇ ਹੁੰਦੇ ਆ ਨਾ, ਜਾਂ ਪਿਆਜ਼ ਮੰਗ ਲੈਂਦੇ ਆ ਤੇ ਜਾਂ ਅਚਾਰ ਵਗੈਰਾ ਮੰਗ ਲੈਂਦੇ ਆ। ਤੇ ਕੋਈ ਵੀ ਮੰਨ ਲਓ ਉਹਨਾਂ ਨੇ ਗੁੜ ਮੰਗ ਲਿਆ ਤੇ ਆਪਣੇ ਘਰੇ ਨਾ ਹੋਇਆ ਤੇ ਆਪਾਂ ਸਾਰਾ ਟੱਬਰ ਸਫਾਈਆਂ ਦੇਣ ਲੱਗ ਪੈਂਦਾ, ਉਹ ਡੈਡੀ ਨੂੰ ਘੱਲਿਆ ਸੀ, ਉਹ ਮੰਮੀ ਗਈ ਸੀ ਬਾਜ਼ਾਰ ਲੈ ਕੇ ਨਹੀਂ ਆਈ, ਚੇਤਾ ਹੀ ਭੁੱਲ ਗਿਆ, ਉਹ ਸਵੇਰੇ ਹੀ ਮੁੱਕਿਆ। ਇਹ ਚੀਜ਼ਾਂ ਦੀ ਸ਼ਰਮ ਨਾ ਕਰਿਆ ਕਰੋ। ਚੁੱਪ ਕਰਕੇ ਜਵਾਬ ਦਿੱਤਾ ਵੀ ਜੋ ਵੀ ਰਿਸ਼ਤੇਦਾਰ ਆਇਆ ਹੈ ਨਾ, ਭੂਆ, ਫੁੱਫੜ, ਮਾਸੜ, ਵੀ ਫੁੱਫੜ ਹੈ ਨਹੀਂ ਗੁੜ, ਤੁਸੀਂ ਆਹ ਖੰਡ ਖਾ ਲਓ ਜਾਂ ਹੋਰ ਕੋਈ ਮਿੱਠੀ ਚੀਜ਼ ਲੈ ਲਓ। ਇਸੇ ਕਰਕੇ ਕਿਸੇ ਵੀ ਚੀਜ਼ ਦੀ ਤੁਹਾਨੂੰ ਉਹ 10 ਮਿੰਟ ਮਾੜਾ ਕਹਿ ਲਊਗਾ, 15 ਮਿੰਟ ਮਾੜਾ ਕਹਿ ਲਊਗਾ ਜਾਂ 15 ਦਿਨ ਮਾੜਾ ਕਹਿ ਲਊਗਾ ਜਾਂ ਸਾਰੇ ਰਿਸ਼ਤੇਦਾਰਾਂ ਕੋਲੇ ਭੰਡ ਦਊਗਾ। ਇਹਦੀ ਸ਼ਰਮ ਨਾ ਕਰਿਆ ਕਰੋ, ਕਿਉਂਕਿ ਜਿੰਨਾ ਟਾਈਮ ਤੁਸੀਂ ਮਰਦੇ ਨਹੀਂ, ਓਨਾ ਟਾਈਮ ਤੁਸੀਂ ਚੰਗੇ ਨਹੀਂ ਬਣ ਸਕਦੇ। ਜਿੰਨਾ ਟਾਈਮ ਤੁਸੀਂ ਜਿਉਂਦੇ ਆ, ਉਹ ਭਾਵੇਂ ਤੁਸੀਂ ਮਾੜੇ ਆ, ਭਾਵੇਂ ਤਕੜੇ ਬਣ ਜਾਓ, ਭਾਵੇਂ ਤੁਹਾਡੇ ਕੋਲ 100 ਕਿੱਲਾ ਤੇ ਭਾਵੇਂ 1 ਕਿੱਲਾ, ਤੁਸੀਂ ਉਹਨਾਂ ਦੀ ਅੱਖ ਵਿੱਚ ਰੜਕਦੇ ਹੀ ਰਹਿਣਾ ਵੀ ਇਹ ਕਿਤੇ ਤਰੱਕੀ ਨਾ ਕਰ ਜੇ, ਇਹ ਕਿਤੇ ਇਹ ਚੀਜ਼ ਨਾ ਲੈ ਲੇ। ਇਸੇ ਕਰਕੇ ਮੈਂ ਐਂਡ 'ਤੇ ਇਹੀ ਕਹਿੰਦਾ ਵੀ ਕਿਸੇ ਰਿਸ਼ਤੇਦਾਰ ਕਰਕੇ ਜਾਂ ਕਿਸੇ ਆਂਢੀ ਗੁਆਂਢੀ ਕਰਕੇ ਜਾਂ ਕਿਸੇ ਆਪਦੇ ਪਰਿਵਾਰ ਦੇ ਮੈਂਬਰ ਕਰਕੇ ਐਵੇਂ ਕਰਜ਼ੇ ਥੱਲੇ ਨਾ ਆਓ। ਉਹਨੂੰ ਸਮਝਾ ਦਿਆ ਕਰਿਓ ਵੀ ਆਪਣੇ ਕੋਲੇ 10 ਦਿਨ ਚੀਜ਼ ਨਹੀਂ ਆਈ ਤੇ 11ਵੇਂ ਦਿਨ ਆਪਣੇ ਕੋਲੇ ਆ ਜੂਗੀ। ਇਸੇ ਕਰਕੇ ਹੌਲੀ ਹੌਲੀ ਸਟੈਪ ਬਾਈ ਸਟੈਪ ਚੱਲਿਆ ਕਰੋ। ਜ਼ਿੰਦਗੀ ਬੜੀ ਅਨਮੋਲ ਆ, ਸਕੂਨ ਆ। ਆਪਾਂ ਇੱਥੇ ਕਿਰਾਏ 'ਤੇ ਆਏ ਹਾਂ ਤੇ ਸਭ ਭੁਗਤ ਕੇ ਚਲੇ ਜਾਣਾ ਤੇ ਸਭ ਕੁਛ ਇੱਥੇ ਹੀ ਰਹਿ ਜਾਣਾ। ਇਸੇ ਕਰਕੇ ਇਹ ਕਈ ਵਾਰੀ ਪੀੜ੍ਹੀ ਦਰ ਪੀੜ੍ਹੀ ਕੋਈ ਅਮੀਰੀ ਗਰੀਬੀ ਆਈ ਜਾਂਦੀ ਰਹਿੰਦੀ ਆ। ਇਸੇ ਕਰਕੇ ਹਾਲਾਤਾਂ ਦੇ ਹਿਸਾਬ ਨਾਲ ਬਦਲ ਜਾਇਆ ਕਰੋ ਤੇ ਕਿਸੇ ਅੱਗੇ ਐਵੇਂ ਹਵਾ ਕਰਨ ਦੀ, ਸ਼ੋਸ਼ੇਬਾਜ਼ੀ ਕਰਨ ਦੀ ਲੋੜ ਨਹੀਂ। ਜਿੰਨੇ ਕੁ ਜੋਗੇ ਹੈਗੇ ਆ, ਓਨੇ ਕੁ ਜੋਗਾ ਹੀ ਕਰਿਆ ਕਰੋ। ਧੰਨਵਾਦ। ਜਾਂਦੇ ਜਾਂਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।